ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ ਹਾਏ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਹਾਏ ਹਾਏ! ਅੰਮ੍ਰਿਤਸਰ ਕਾਰਪੋਰੇਸ਼ਨ ਹਾਏ ਹਾਏ! ਅੰਮ੍ਰਿਤਸਰ ਕਾਰਪੋਰੇਸ਼ਨ ਹਾਏ ਹਾਏ! ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ! ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ! ਹਾਏ ਹਾਏ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ! ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ!
ਪਵਨ ਕੁਮਾਰ ਬਿੱਟਾ ਜੀ, 88 ਫੁੱਟ ਰੋਡ ਤੇ ਮੈਂ ਰਹਿਣ ਵਾਲਾ, ਜੱਦੀ ਰਹਿਣ ਵਾਲਾ। ਮੈਨੂੰ ਅੱਜ 50 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਉਦੋਂ ਦਾ ਨਾਲਾ ਨਹੀਂ ਹੈ। ਅਸੀਂ ਪਿੱਛੇ ਰਿਤੇਸ਼ ਸ਼ਰਮਾ ਜੀ ਨੂੰ ਕੰਪਲੇਂਟ ਦਿੱਤੀ, ਕਾਰਪੋਰੇਸ਼ਨ ਕੰਪਲੇਂਟ ਦਿੱਤੀ, ਤੁਹਾਡੇ ਕੋਲ ਲਿਖਿਤ ਕੰਪਲੇਂਟ ਪਈ ਹੋਈ ਹੈ, ਜਿਹਦੀ ਫੋਟੋ ਕਾਪੀ ਆਹ ਵੇਖੋ। ਸਾਡੇ ਸਮਰਸੀਬਲ ਦਾ ਪਾਣੀ ਹੁਣੇ ਤਾਜ਼ਾ ਭਰ ਕੇ ਤੁਹਾਡੇ ਅੱਗੇ ਅੱਗੇ ਲਿਆਂਦਾ ਹੈ। ਆਹ ਹਾਲ, ਇੰਨਾ ਇੰਨਾ ਗਾਰਾ ਨਿਕਲਦਾ, ਇੰਨਾ ਇੰਨਾ ਗੰਦ ਨਿਕਲਦਾ ਹੈ। ਜੇ ਬੱਚੇ ਪੀਣ ਜਾਂ ਅਸੀਂ ਪੀਏ ਤਾਂ ਬਿਮਾਰ ਨਹੀਂ ਪਵਾਂ, ਕੀ ਪਵਾਂ? ਸਾਡੇ ਘਰ ਜਾ ਕੇ ਵੇਖੋ, ਬੱਚੇ ਬਿਮਾਰ ਨੇ, ਨਿੱਕੇ ਨਿੱਕੇ ਬੱਚੇ ਮੇਰੇ, ਮੈਂ ਪੋਤਰੇ ਪੋਤਰੀਆਂ ਨੇ ਜਿਹੜੇ ਬਿਮਾਰ ਨੇ। ਆਏ ਦਿਨ ਹਸਪਤਾਲ ਜਾਈਦਾ, ਗਰੋਵਰ ਦੇ ਹਸਪਤਾਲ ਜਾ ਕੇ ਪਤਾ ਕਰੋ ਸਾਡਾ ਕਿੰਨਾ ਬਿੱਲ ਬਣ ਜਾਂਦਾ। ਆਏ ਦਿਨ ਬਿੱਲ ਬਣਿਆ ਹੁੰਦਾ ਹੈ। ਸਾਡੇ ਆਂਢ ਗੁਆਂਢ ਕਿਸੇ ਦੇ ਵੀ ਘਰ 'ਚ ਜਾ ਕੇ ਦੇਖੋ, ਦੋ ਚਾਰ ਜੀ ਬਿਮਾਰ ਪਏ ਹੋਏ ਨੇ, ਕਿਸੇ ਸਾਹ ਦੀ ਪ੍ਰੋਬਲਮ ਹੈ ਤੇ ਕਿਸੇ ਨੂੰ ਗਰਮ ਗਰਮ। ਇਸ ਵੇਲੇ ਤੁਸੀਂ ਮੰਨ ਲਓ ਇਹਦਾ ਪਾਣੀ ਖਰਾਬ ਹੋਣ ਕਰਕੇ ਲੀਵਰ ਦੀ ਪ੍ਰੋਬਲਮ ਪੈਂਦੀ, ਕਿਸੇ ਨੂੰ ਪੇਟ ਦੀ ਪ੍ਰੋਬਲਮ ਪੈਂਦੀ, ਇਹੋ ਜਿਹੀਆਂ ਕਈ ਪ੍ਰੋਬਲਮ ਸਾਡੇ ਪੂਰੇ ਮੁਹੱਲੇ 'ਚ ਹਰ ਘਰ 'ਚ ਕੋਈ ਨਾ ਕੋਈ ਬਿਮਾਰ ਪਿਆ ਇੱਥੇ ਪ੍ਰੋਬਲਮ ਨਾਲ।
ਨਾਮ ਤੁਹਾਡਾ?
ਬਲਵਿੰਦਰ ਕੌਰ।
ਕੀ ਹੋਇਆ ਜੀ?
ਸਾਡੇ ਭਾਜੀ ਆਹ ਗੰਦੇ ਨਾਲੇ ਕਰਕੇ ਨਾ ਬਹੁਤ ਇਨਫੈਕਸ਼ਨ ਵੀ ਹੋਈ ਆ।
ਅੱਛਾ ਜੀ।
ਤੇ ਨਸਾਂ ਵੀ ਬਲੋਕ ਹੋਈਆਂ, ਬੜਾ ਬੁਰਾ ਹਾਲ ਸਾਡਾ, ਸਾਹ ਬੜਾ ਲੈਣਾ ਔਖਾ ਇੱਥੇ। ਹਾਂਜੀ।
ਤੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਤੁਹਾਡੇ ਕੋਲ ਪਹੁੰਚਿਆ ਕਿ ਇਹਨਾਂ ਨੇ ਹਾਲੇ ਤੱਕ ਕੋਈ?
ਕੋਈ ਨਹੀਂ ਪਹੁੰਚਦਾ ਭਾਜੀ, ਕੋਈ ਨਹੀਂ ਪਹੁੰਚਦਾ। ਇੱਧਰ ਏਰੀਏ 'ਚ ਆਉਂਦਾ ਹੀ ਨਹੀਂ ਕੋਈ। ਆਹ ਵੇਖੋ, ਸਾਡੇ ਕਿੰਨਾ ਬਿਮਾਰੀਆਂ ਨਾਲ ਸਾਡਾ ਬੁਰਾ ਹਾਲ ਹੋਇਆ ਪਿਆ। ਐਮਆਰਆਈਆਂ ਕਰਾ ਕਰਾ ਕੇ ਪੈਸੇ ਲਾਈ ਜਾਂਦੇ ਆ। ਤੇ ਇਹ ਬੇਟੀ ਨੂੰ ਤੇ ਬ੍ਰੇਨ ਦਾ ਨਾ, ਇਹ ਵਾਲੀ ਨੂੰ, ਇਹਦੇ ਬ੍ਰੇਨ ਦੀਆਂ ਨਸਾਂ ਬਲੋਕ ਹੋਈਆਂ। ਆਹ ਬੇਟੀ ਦੀਆਂ ਹੋਈਆਂ ਪਹਿਲਾਂ ਸਾਰੀਆਂ, ਇਹ ਮੇਰੀਆਂ ਹੋਈਆਂ।
ਅੱਛਾ ਜੀ, ਕੀ ਹੋਇਆ ਜੀ ਤੁਹਾਨੂੰ?
ਮੈਨੂੰ ਬ੍ਰੇਨ ਦੀ ਪ੍ਰੋਬਲਮ ਆ।
ਅੱਛਾ, ਉਹ ਗੰਦਾ ਪਾਣੀ ਪੀਣ ਕਰਕੇ?
ਹਾਂਜੀ, ਹਾਂਜੀ।
ਠੀਕ ਹੈ ਜੀ।
ਪੇਟ 'ਚ ਇਨਫੈਕਸ਼ਨ।
ਪੇਟ 'ਚ ਇਨਫੈਕਸ਼ਨ ਆ, ਬ੍ਰੇਨ ਦੀਆਂ ਨਾੜੀਆਂ ਤੇ ਹਾਰਟ ਦੀ ਵੀ ਆ।
ਠੀਕ ਹੈ।
ਹਾਰਟ ਦਾ ਦੂਜਾ ਅਟੈਕ ਹੋਇਆ ਇਹਨੂੰ।
ਠੀਕ ਹੈ ਜੀ। ਕੀ ਚਾਹੁੰਦੇ ਸਰਕਾਰ ਕੋਲ ਤੁਸੀਂ?
ਵੀ ਨਾਲਾ ਬੰਦ ਕਰਵਾਇਆ ਜਾਵੇ।
ਗੰਦੇ ਪਾਣੀ ਕਰਕੇ ਮਤਲਬ ਤੁਹਾਨੂੰ ਸਾਰਿਆਂ ਨੂੰ ਪ੍ਰੋਬਲਮ ਹੋ ਰਹੀ ਹੈ।
ਬੜੀ ਪ੍ਰੋਬਲਮ ਆਉਣ ਡਈ ਸਾਰੇ ਬੱਚਿਆਂ ਨੂੰ ਵੀ, ਸਿਆਣਿਆਂ ਨੂੰ ਵੀ।
कुसुम है। मैं यहाँ से 15 साल से रह रही हूँ। मेरी सरकार से यही विनती है कि इस नाले को बंद किया जाए और हमारी जितनी भी जनता है उसको बीमारी से ताकि निजात मिल सके।
ਜੀ ਭਾਸਕਰ, ਸ਼ਿਵ ਸੈਨਾ ਯੂਬੀਟੀ ਪੰਜਾਬ ਯੁਵਾ ਸੈਨਾ ਪ੍ਰਧਾਨ। ਆਮ ਇਲਾਕੇ ਵਾਸੀਆਂ ਨੇ ਸਾਨੂੰ ਗੁਹਾਰ ਲਾਈ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਅੰਮ੍ਰਿਤਸਰ ਕਾਰਪੋਰੇਸ਼ਨ ਨੂੰ ਇੱਕ ਚੇਤਾਵਨੀ ਦੇ ਰਹੇ ਹਾਂ ਅੱਜ ਕਿ ਅਗਰ ਇਸ ਸਮੱਸਿਆ ਦਾ ਹੱਲ 3 ਦਿਨ ਦੇ ਵਿੱਚ ਇਹ ਇੰਡਸਟਰੀਆਂ ਜਿਹੜੀਆਂ, ਜਿੱਥੋਂ ਇਹ ਜਿਹੜੀ ਬਿਮਾਰੀ ਹੈ, ਨਾਲਾ ਉਪਜਿਆ, ਅਗਰ ਉਸ ਦੀ ਜੜ ਜਿਹੜੀ ਇੰਡਸਟਰੀਆਂ ਇਹਨੂੰ ਬੰਦ ਨਾ ਕੀਤੀਆਂ ਗਈਆਂ ਤੇ ਸ਼ਿਵ ਸੈਨਾ ਜਿਹੜੀ ਹੈ ਤਮਾਮ ਇਲਾਕੇ ਨਿਵਾਸੀ ਸਾਰਿਆਂ ਨੂੰ ਲੈ ਕੇ, ਸਮਾਜ ਸੇਵਕਾਂ ਨੂੰ ਲੈ ਕੇ ਹਾਈਵੇ ਦੇ ਉੱਪਰ ਬੈਠੇਗੀ ਔਰ ਉਦੋਂ ਤੱਕ ਨਹੀਂ ਉੱਠੇਗੀ ਜਦੋਂ ਤੱਕ ਲੋਕਾਂ ਦੀ ਇਹਨਾਂ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਏਗਾ, ਇੰਡਸਟਰੀਆਂ ਬੰਦ ਨਹੀਂ ਕੀਤੀਆਂ ਜਾਣਗੀਆਂ ਤੇ ਲੋਕਾਂ ਨੂੰ ਆਰਾਮ ਦੀ ਤੇ ਖੁਸ਼ਮਰੀ ਤੇ ਸਵਸਥ ਜੀਵਨ ਜੀਣ ਲਈ ਲੋਕਾਂ ਨੂੰ ਰਾਹਤ ਮਿਲੇਗੀ। ਠੀਕ ਹੈ।